ਇੱਕ ਹੁਣੇ ਜੀ ਆਹ ਇੱਥੇ ਲੁਧਿਆਣੇ ਸ਼ੋਅ ਹੋਇਆ ਸੀ, ਤੁਸੀਂ ਵੇਖਿਆ ਉਹ diljitdosanjh ਦਾ?
ਹਾਂ,
ਜਿਹਦੇ ਵਿੱਚ ਮੁਹੰਮਦ ਸਦੀਕ ਜੀ ਸਟੇਜ ਤੇ ਚੜ੍ਹਦੇ ਆ।
ਦੇਖਿਆ।
ਲਓ ਜੀ, ਅੱਜ ਆਪਾਂ ਪਿੰਡ ਪਹੁੰਚਿਆ ਮੁਹੰਮਦ ਸਦੀਕ ਸਾਹਿਬ ਦੇ, ਤੇ ਇਸ ਦਰਵਾਜ਼ੇ ਦੇ ਦੂਜੇ ਪਾਸੇ ਜਿਹੜਾ ਘਰ ਮੁਹੰਮਦ ਸਦੀਕ ਸਾਹਿਬ ਦਾ ਹੈਗਾ। ਪਹਿਲਾਂ ਮੈਂ ਦੱਸਦਾ ਵੀ ਇਸ ਪਿੰਡ ਦੇ ਵਿੱਚ ਆਉਣਾ ਕਿਵੇਂ ਹੋਇਆ। 1947 ਦੀ ਜਦੋਂ ਵੰਡ ਹੋਈ ਤਾਂ ਸਦੀਕ ਸਾਹਿਬ ਦੇ ਪਿੰਡ ਵਿੱਚ ਬਹੁਤ ਜ਼ਿਆਦਾ ਵੱਢਾ ਟੁੱਕੀ ਹੋਈ, ਸਿੱਖ ਮੁਸਲਮਾਨ ਇੱਕ ਦੂਜੇ ਦੇ ਜਿਹੜੇ ਬੈਰੀ ਬਣ ਗਏ ਸੀ। ਤਾਂ ਸਦੀਕ ਸਾਹਿਬ ਉਸ ਵੇਲੇ ਜਿਹੜਾ ਪਾਕਿਸਤਾਨ ਜਾਣਾ ਚਾਹੁੰਦੇ ਸੀ, ਪਰ ਟ੍ਰੇਨ ਨਹੀਂ ਮਿਲ ਸਕੀ ਤੇ ਇਸ ਪਿੰਡ ਦੇ ਵਿੱਚ ਆ ਕੇ ਰਹਿਣ ਲੱਗ ਪਏ। ਇਸ ਪਿੰਡ ਦੇ ਵਿੱਚ ਸਦੀਕ ਸਾਹਿਬ ਦੀ ਭੈਣ, ਜਿਹੜੀ ਸਕੀ ਭੈਣ ਆ, ਉਹ ਹੁਣ ਵੀ ਰਹਿੰਦੀ ਆ ਤੇ ਉਹਨਾਂ ਤੋਂ ਆਪਾਂ ਜਾਣਾਂਗੇ ਕੁਝ ਗੱਲਾਂ ਬਾਤਾਂ ਬਾਰੇ ਸਦੀਕ ਸਾਹਿਬ ਦਾ। ਹੁਣ ਤੁਸੀਂ ਸ਼ੋਅ ਵੀ ਵੇਖਿਆ ਹੋਣਾ diljitdosanjh ਦੇ ਨਾਲ ਲੁਧਿਆਣੇ ਦੇ ਵਿੱਚ। ਸਦੀਕ ਸਾਹਿਬ ਦੀ ਬੜੀ ਤੂਤੀ ਬੋਲਦੀ ਸੀ ਕਿਸੇ ਵੇਲੇ, ਜਦੋਂ ਬੀਬਾ ਰਣਜੀਤ ਕੌਰ ਜੀ ਦੇ ਨਾਲ ਗਾਉਂਦੇ ਸੀ। ਬਾਅਦ 'ਚ ਜਿਹੜੀ ਜੋੜੀ ਟੁੱਟ ਗਈ ਸੀਗੀ ਤੇ ਹੁਣ ਵੀ ਸਦੀਕ ਦੀ ਜਿਹੜੀ ਫੁੱਲ ਚੜ੍ਹਾਈ ਆਪਾਂ ਕਹਿ ਦਈਏ ਹੈ ਨਾ। ਤਾਂ ਇਹ ਘਰ ਹੈ ਜਿਹੜਾ ਇਹ ਸਦੀਕ ਸਾਹਿਬ ਦਾ, ਜਿਹੜਾ ਤੁਸੀਂ ਪੀਲੇ ਕਲਰ ਵਾਲਾ ਘਰ ਵੇਖ ਰਹੇ ਹੋ, ਇਹ ਉਸ ਟਾਈਮ ਸਦੀਕ ਸਾਹਿਬ ਨੇ ਬਣਾਇਆ ਸੀ ਜਦੋਂ ਇੱਥੇ ਆ ਕੇ ਰਹਿਣ ਲੱਗੇ ਸੀਗੇ 1947 ਦੇ ਵਿੱਚ। ਇਹਨਾਂ ਦਾ ਬਹੁਤ ਜ਼ਿਆਦਾ ਪੁਰਾਣਾ ਘਰ ਆ। ਹੁਣ ਵੀ ਸਦੀਕ ਸਾਹਿਬ ਇਸ ਪਿੰਡ ਦੇ ਵਿੱਚ ਆਉਂਦੇ ਆ, ਇਸ ਘਰ ਦੇ ਵਿੱਚ ਆਉਂਦੇ ਆ। ਤੇ ਆਜੋ ਆਪਾਂ ਉਹਨਾਂ ਦੀ ਭੈਣ ਨਾਲ ਗੱਲਬਾਤ ਕਰਦੇ ਆ, ਹੈ ਨਾ।
ਅੱਛਾ ਜੀ, ਆਪਣਾ ਕੀ ਰਿਸ਼ਤਾ ਜੀ ਮੁਹੰਮਦ ਸਦੀਕ ਨਾਲ?
ਮੇਰੇ ਬ੍ਰਦਰ ਨੇ।
ਸਕੇ ਭਰਾ ਨੇ ਜੀ?
ਹਾਂ, ਵੱਡੇ ਨੇ, ਵੱਡੇ ਨੇ ਸਭ।
ਅੱਛਾ। ਤੇ ਉਰੇ ਆ ਕੇ ਉਹ ਰਹਿਣ ਲੱਗੇ ਸੀ ਇਸ ਕੁੱਪ ਕਲਾਂ ਪਿੰਡ ਦੇ ਵਿੱਚ ਜਾਂ ਪਹਿਲਾਂ ਹੀ ਇਹੀ ਪਿੰਡ ਸੀ ਉਹਨਾਂ ਦਾ?
ਨਹੀਂ ਰਾਜੇ, ਸੰਨ 47 ਦੇ ਵਿੱਚ ਨਾ, ਸੰਨ 47 'ਚ ਰਾਮਪੁਰ ਕਟਾਣੀ ਜਦ ਹੱਲਾ ਪਿਆ,
ਹਾਂਜੀ,
ਉਦੋਂ ਉੱਥੇ ਜ਼ਿਆਦਾ ਵੱਢਾ ਟੁੱਕੀ ਹੁੰਦੀ ਸੀਗੀ। ਉੱਥੋਂ ਫਿਰ ਮੇਰੀ ਮੰਮਾ ਇੱਥੇ ਆ ਗਏ ਸੀਗੇ ਮਲੇਰਕੋਟਲੇ। ਫਿਰ ਮਲੇਰਕੋਟਲੇ 2 ਮਹੀਨੇ ਰਹੇ। ਉਸ ਤੋਂ ਬਾਅਦ ਫਿਰ ਆ ਮੰਮਾ ਦੇ ਨਾਨਕੇ ਸੀ ਇੱਥੇ, ਉਹ ਇੱਥੇ ਆ ਗਏ ਸੀਗੇ ਬੱਚਿਆਂ ਨੂੰ ਲੈ ਕੇ।
ਉਹ ਕਹਿੰਦੇ ਪਾਕਿਸਤਾਨ ਜਾਂਦੇ ਸੀ ਉਸ ਵੇਲੇ, ਸੱਚੀ ਗੱਲ ਹੈ ਇਹ ਵੀ ਟ੍ਰੇਨ ਚੜ੍ਹਦੇ ਸੀ, ਕਹਿੰਦੇ ਚੜ੍ਹਿਆ ਨਹੀਂ ਗਿਆ।
ਇਹ ਤਾਂ ਨਹੀਂ ਮੈਨੂੰ ਪਤਾ ਹੈਗਾ, ਜਿੱਥੋਂ ਤੱਕ ਮੈਨੂੰ ਪਤਾ ਵੀ ਫਿਰ ਮੇਰੇ ਮੰਮਾ ਇੱਥੇ ਹੀ ਆ ਗਏ ਸੀਗੇ ਮਲੇਰਕੋਟਲੇ।
ਅੱਛਾ।
ਇੱਥੇ ਹੈ ਨਹੀਂ ਸੀਗਾ ਹੱਲਾ ਜੁੱਲਾ, ਇੱਥੇ ਰਿਆਸਤ ਸੀਗੀ, ਮਲੇਰਕੋਟਲਾ ਰਿਆਸਤ ਸੀ ਨਾ, ਇੱਥੇ ਹੈ ਨਹੀਂ ਸੀ ਇਹੋ ਜਿਹਾ ਕੁਛ।
ਹਾਂਜੀ।
ਉੱਥੋਂ ਫਿਰ 2 ਮਹੀਨੇ ਬਾਅਦ ਇੱਥੇ ਆ ਗਏ ਸੀਗੇ।
ਫਿਰ ਗਾਣਾ ਕਦੋਂ ਕੁ ਸ਼ੁਰੂ ਕੀਤਾ ਜੀ? ਇੱਥੇ ਆ ਕੇ ਗਾਣਾ ਸ਼ੁਰੂ ਕੀਤਾ ਸੀ ਸਦੀਕ ਸਾਹਿਬ ਨੇ?
ਹਾਂ, 7 ਕੁ ਸਾਲ ਦੀ ਉਮਰ ਸੀਗੀ ਉਦੋਂ, ਜਦ ਮਾੜਾ ਮੋਟਾ ਗਾਉਣ ਲੱਗ ਗਏ ਸੀਗੇ।
ਅੱਛਾ ਜੀ, ਫਿਰ ਤੁਹਾਨੂੰ ਸੁਣਾਉਂਦੇ ਸੀ ਗੀਤ ਜੀ?
ਸਾਨੂੰ ਤਾਂ ਬੇਟਾ, ਮੈਂ ਤਾਂ ਬਹੁਤ ਛੋਟੀ ਹਾਂ ਬ੍ਰਦਰ ਤੋਂ।
ਅੱਛਾ, ਛੋਟੇ ਹੋ।
ਮੈਂ ਤਾਂ ਬਹੁਤ ਛੋਟੀ ਹਾਂ ਬ੍ਰਦਰ ਤੋਂ। ਮੇਰੇ ਤੋਂ ਛੋਟੀ ਇੱਕ ਸਿਸਟਰ ਆ, ਉਹ ਬਾਹਰ ਆ ਅਮਰੀਕਾ।
ਠੀਕ ਹੈ ਜੀ। ਹੁਣ ਤੁਹਾਡੀ ਸੁਰਤ 'ਚ ਇੱਥੇ ਰਹੇ ਆ ਸਦੀਕ ਸਾਹਿਬ?
ਹਾਂ ਹਾਂ।
ਕਿੰਨਾ ਕੁ ਟਾਈਮ ਰਹੇ ਜੀ?
ਉਹ ਇੱਥੇ ਕਾਫੀ ਚਿਰ ਰਹੇ ਬਈ, ਜਿੱਥੋਂ ਤੱਕ ਸਾਨੂੰ ਪਤਾ ਨਾ, ਅਸੀਂ ਛੋਟੀ ਛੋਟੀਆਂ ਹੀ ਹੁੰਦੀਆਂ ਸੀਗੀਆਂ। ਬ੍ਰਦਰ ਤਾਂ ਬਾਹਰ ਰਹਿੰਦੇ ਸੀਗੇ, ਸੰਗਰੂਰ ਜੋਬ ਕਰਦੇ ਸੀ, ਸਰਕਾਰੀ ਜੋਬ ਸੀ ਉਹਨਾਂ ਦੀ ਪਬਲਿਕ ਰਿਲੇਸ਼ਨ 'ਚ।
ਠੀਕ ਹੈ ਜੀ।
ਹਾਂ।
ਹੁਣ ਆ ਜਾਂਦੇ ਜੀ ਤੁਹਾਡੇ ਕੋਲੇ?
ਹਾਂ, ਮੇਰੇ ਕੋਲ ਤਾਂ ਬਹੁਤ ਆਉਂਦੇ ਨੇ ਉਹ। ਕੋਈ ਵੀ ਮਤਲਬ ਕਿ ਮਤਲਬ ਕੋਈ ਖੁਸ਼ੀ ਦੀ ਆ, ਕੋਈ ਗਮੀ ਦੀ ਆ, ਉਸੇ ਟਾਈਮ ਆ ਜਾਂਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਵਧੀਆ ਕਰਦੇ ਆ?
ਬਹੁਤ ਵਧੀਆ। ਕੱਲ੍ਹ ਹੀ ਬੇਟੀਆਂ ਆ ਕੇ ਗਈਆਂ ਨੇ ਉਹਨਾਂ ਦੀਆਂ।
ਅੱਛਾ ਜੀ। ਉਹਨਾਂ ਦੀ ਆਪਣੀ ਰਿਹਾਇਸ਼ ਕਿੱਥੇ ਹੈ ਜੀ, ਲੁਧਿਆਣੇ?
ਹਾਂ। ਹਾਂ, ਲੁਧਿਆਣੇ, ਆਦਰਸ਼ ਕਲੋਨੀ।
ਠੀਕ ਹੈ ਜੀ। ਇਹ ਜਿਹੜਾ ਹੁਣ ਘਰ ਆਪਾਂ ਸਾਹਮਣੇ ਵੇਖ ਰਹੇ ਹਾਂ, ਬਿਲਕੁਲ ਉਸੇ ਟਾਈਮ ਉਸੇ ਵੇਲੇ ਦਾ ਜੀ ਜਦੋਂ ਸਦੀਕ ਸਾਹਿਬ ਇੱਥੇ ਰਹਿੰਦੇ ਸੀ?
ਹੂੰ। ਹਾਂ, ਇਹ ਉਹਨਾਂ ਨੇ ਪਾਇਆ ਸੀਗਾ, ਇਹ ਉਹਨਾਂ ਨੇ ਪਾਇਆ।
ਅੱਛਾ, ਉਹਨਾਂ ਨੇ ਪਾਇਆ ਸੀਗਾ।
ਹਾਂ, ਇਹ ਉਹਨਾਂ ਨੇ ਪਾਇਆ।
ਜਦੋਂ ਚੱਲ ਗਏ ਸੀ ਉਦੋਂ ਮਤਲਬ ਗਾਇਕੀ ਦੇ ਵਿੱਚ ਵਧੀਆ, ਉਦੋਂ ਬਾਅਦ ਵੀ ਰਹੇ ਆ ਇੱਥੇ?
ਹਾਂ, ਇੱਥੇ ਕਾਫੀ ਚਿਰ ਰਹੇ ਨੇ ਉਹ, ਬਹੁਤ ਚਿਰ ਰਹੇ ਨੇ। ਉਹਨਾਂ ਨੂੰ ਹੋ ਗਏ ਇੱਥੋਂ ਗਿਆ ਨੂੰ 53 54 ਸਾਲ ਹੋ ਗਏ।
ਤੁਹਾਡੀ ਸੁਰਤ 'ਚ ਹੀ ਗਏ ਆ ਜੀ?
ਹਾਂ, ਮੇਰੀ ਸੁਰਤ 'ਚ ਗਏ ਨੇ।
ਸੁਭਾਅ ਕਿਵੇਂ ਦਾ ਸੀ?
ਬਹੁਤ ਵਧੀਆ ਸੁਭਾਅ ਮੇਰੇ ਬ੍ਰਦਰ ਦਾ, ਬਹੁਤ ਜ਼ਿਆਦਾ ਵਧੀਆ। ਹਾਂ, ਬਹੁਤ ਨਾਈਸ ਨੇ ਉਹ। ਵੈਸੇ ਤਾਂ ਮੇਰੇ ਸਾਰੇ ਬ੍ਰਦਰ ਹੀ ਨਾਈਸ ਨੇ, ਤਿੰਨ ਨੇ ਮੇਰੇ ਬ੍ਰਦਰ।
ਠੀਕ ਹੈ ਜੀ।
ਇੱਕ ਦੀ ਡੈਥ ਹੋ ਗਈ ਵਿਚਾਲੇ ਦੀ।
ਅੱਛਾ ਜੀ।
ਅਤੇ ਦੂਸਰਾ ਮਾਨਸਾ ਜੋਬ ਕਰਕੇ ਆਇਆ ਮੇਰਾ ਬ੍ਰਦਰ।
ਹੂੰ।
ਐਗਰੀਕਲਚਰ ਅਸਿਸਟੈਂਟ ਆਫੀਸਰ ਸੀਗੇ, ਉਸ ਤੋਂ ਬਾਅਦ ਤਾਂ ਫਿਰ ਗਜ਼ਟਿਡ ਆਫੀਸਰ ਬਣ ਗਏ।
ਠੀਕ ਹੈ।
ਕਾਫੀ ਚਿਰ ਉੱਥੇ ਰਹੇ ਨੇ ਮਾਨਸਾ। ਰਹਿੰਦੇ ਸੰਗਰੂਰ ਸੀ, ਰਿਹਾਇਸ਼ ਉਹਨਾਂ ਦੀ ਸੰਗਰੂਰ ਸੀ, ਜਾਂਦੇ ਸੀ ਹਰ ਰੋਜ਼ ਉੱਥੇ। ਅਤੇ ਉਹ ਉੱਥੇ ਰਹਿੰਦੇ ਨੇ ਸੰਗਰੂਰ ਹੁਣ, ਅਤੇ ਉੱਥੇ ਰਹਿੰਦੇ ਨੇ। ਵਿਚਾਲੇ ਬ੍ਰਦਰ ਦੀ ਡੈਥ ਹੋ ਗਈ।
ਅੱਛਾ ਜੀ।
ਹਾਂ, ਇੱਥੇ ਵੈਸੇ ਮੈਂ ਹੀ ਰਹਿੰਦੀ ਹਾਂ ਅਤੇ ਇੱਕ ਮੇਰੇ ਵਿਚਾਲੇ ਬ੍ਰਦਰ ਦਾ ਬੇਟਾ ਰਹਿੰਦਾ, ਉਹ ਆ ਗਿਆ ਸੀ, ਆ 2 ਕੁ ਸਾਲ ਹੋ ਗਏ ਉਹਨੇ ਆ ਕੇ ਆਹ ਮਕਾਨ ਫੜਿਆ।
ਠੀਕ ਹੈ ਜੀ। ਅੱਛਾ ਜੀ।
ਹੂੰ।
ਮਾਤਾ ਜੀ, ਹੋਰ ਵੀ ਕਲਾਕਾਰ ਆਉਂਦੇ ਰਹੇ ਜੀ ਸਦੀਕ ਸਾਹਿਬ ਨਾਲ ਇੱਥੇ ਕੋਈ, ਜਿਵੇਂ ਪੁਰਾਣੇ ਉਸ ਵੇਲੇ ਦੇ ਉਹਨਾਂ ਦੇ ਮਿੱਤਰ ਕਲਾਕਾਰ ਹੋਣਗੇ?
ਸਾਡੀ ਸੁਰਤ 'ਚ ਇੱਥੇ ਕੋਈ ਨਹੀਂ ਆਇਆ। ਇੱਕ ਤਾਂ ਕੁੜੀ ਰਜਿੰਦਰ ਰਾਜਨ ਸੀ, ਮੇਰੇ ਬ੍ਰਦਰ ਨਾਲ ਗਾਉਂਦੀ ਸੀਗੀ, ਉਹ ਆਉਂਦੀ ਸੀਗੀ।
ਹਾਂਜੀ।
ਉਹ ਵੀ ਜੇ ਕੋਈ ਨੇੜੇ ਤੇੜੇ ਉਹਨਾਂ ਦਾ ਪ੍ਰੋਗਰਾਮ ਹੁੰਦਾ ਸੀ ਨਾ, ਤਾਂ ਆ ਜਾਂਦੀ ਸੀਗੀ ਨਾਲ, ਕਿਉਂਕਿ ਫਿਰ ਘਰ ਆਉਣਾ ਪੈਂਦਾ ਸੀ ਉਹਨਾਂ ਨੂੰ, ਘਰ ਹੋ ਕੇ ਜਾਣਾ ਪੈਂਦਾ ਸੀ ਬ੍ਰਦਰ ਨੂੰ।
ਹੂੰ। ਹਾਂਜੀ।
ਉਹ ਕੁੜੀ ਵੀ ਨਾਲ ਆ ਜਾਂਦੀ ਸੀਗੀ। ਅਤੇ ਉਸ ਤੋਂ ਬਾਅਦ ਆਹ ਕੁੜੀ ਰਣਜੀਤ ਕੌਰ।
ਹਾਂਜੀ, ਕਾਫੀ ਟਾਈਮ ਉਹਨਾਂ ਨਾਲ ਗਾਇਆ।
ਹਾਂ, ਇਹਨਾਂ ਦੀ ਕਾਫੀ ਅਰਸੇ ਜੋੜੀ ਲੰਬੀ ਰਹੀ ਆ।
ਉਦੋਂ ਬਾਅਦ ਟੁੱਟ ਗਈ ਸੀ ਕਹਿੰਦੇ।
ਹੂੰ। ਬਸ।
ਇੱਕ ਹੁਣੇ ਜੀ ਆਹ ਇੱਥੇ ਲੁਧਿਆਣੇ ਸ਼ੋਅ ਹੋਇਆ ਸੀ, ਤੁਸੀਂ ਵੇਖਿਆ ਉਹ diljitdosanjh ਦਾ, ਜਿਹਦੇ ਵਿੱਚ ਮੁਹੰਮਦ ਸਦੀਕ ਜੀ ਸਟੇਜ 'ਤੇ ਚੜ੍ਹਦੇ ਆ?
ਹਾਂ, ਦੇਖਿਆ। ਦੇਖਿਆ। ਉਹ ਪਰਸੋਂ ਹੀ ਆਈਆਂ ਸੀਗੀਆਂ ਗੁੱਡੀਆਂ, ਅਸੀਂ ਤਾਂ ਥੋੜ੍ਹਾ ਜਿਹਾ ਦੇਖੀ ਸੀ ਉਹ। ਅਤੇ ਉਹਨਾਂ ਨੇ ਸਾਰੀ ਸਾਨੂੰ ਫਿਰ ਲੈਬ ਇਹ ਮੇਰੇ ਬੇਟੇ ਨੂੰ ਭੇਜੀ, ਇਹ ਸੰਗਰੂਰ ਜੋਬ ਕਰਦਾ, ਅਤੇ ਫਿਰ ਇਹਨੂੰ ਭੇਜੀ ਅਸੀਂ, ਇਹ ਦਿਨ ਰਾਤ ਉਹੀ ਦੇਖੀ ਜਾਂਦਾ।
ਅੱਛਾ ਜੀ। ਅੱਛਾ ਜੀ।
ਹਾਂ।
ਹੁਣ ਤਾਂ ਨਹੀਂ ਇੱਥੇ ਆ ਕੇ ਗਏ?
ਉਹਨਾਂ ਨੂੰ ਕਾਫੀ ਚਿਰ ਹੋ ਗਿਆ ਹੁਣ ਆਇਆਂ ਨੂੰ।
ਅੱਛਾ,
ਹਾਂ, ਹੁਣ ਨਹੀਂ ਆਏ ਹੈਗੇ।
ਠੀਕ ਹੈ, ਸ਼ੁਕਰੀਆ ਮਾਤਾ ਜੀ।
ਹੂੰ।
ਅੱਛਾ ਬਾਪੂ ਜੀ, ਥੋੜਾ ਜਿਹਾ ਮੁਹੰਮਦ ਸਦੀਕ ਬਾਰੇ ਦੱਸੋ ਜੀ। ਇਸੇ ਪਿੰਡ ਦਾ ਨਾ ਜੀ ਮੁਹੰਮਦ ਸਦੀਕ?
ਅਸੀਂ ਜਦ ਤੋਂ ਜਾਣੀ ਕਿ ਉਹਨੂੰ ਦੇਖ ਰਹੇ ਹਾਂ ਸ਼ੁਰੂ ਤੋਂ ਉਹਦੀ, ਸਾਡੇ ਪਿੰਡ ਦੇ ਵਿੱਚ ਪਲਿਆ ਅਤੇ ਪਹਿਲਾਂ ਪਿੱਛੇ ਪਿਛੋਕੜ 'ਚ ਰਾਮਪੁਰ ਸਰਦਾਰਾਂ ਤੋਂ ਆਏ ਨੇ। ਉਹਨਾਂ ਦੇ ਬਜ਼ੁਰਗ ਭਰਾ ਉਹਨਾਂ ਦੇ ਸਾਰੇ ਉਹਨੂੰ ਕਹਿ ਲਓ ਵੀ ਇੱਥੇ ਹੀ ਰਹੇ ਨੇ ਪਿੰਡ ਦੇ ਵਿੱਚ ਸਾਡੇ, ਅਤੇ ਦਰਵਾਜ਼ਿਓਂ ਅੰਦਰ ਉਹਨਾਂ ਦਾ ਘਰ ਸੀ।
ਕਿੰਨੀ ਕੁ ਉਮਰ ਸੀ ਸਦੀਕ ਦੀ ਜਦੋਂ ਇੱਥੇ ਆ ਗਏ ਸੀਗੇ?
ਦੇਖੋ, ਮੈਂ ਕਹਿੰਦਾ ਵੀ ਸਾਡੀ ਏਜ ਹੁਣ 72 73 ਸਾਲ ਦੀ ਆ ਅਤੇ ਅਸੀਂ ਆਪਦੇ ਜਾਣੀ ਕਿ ਥੋੜ੍ਹਾ ਜਿਹਾ ਚੰਗੇਪਣ ਤੋਂ ਜਾਂ ਉੱਠੇ ਮੈਨੇ ਸਾਰਾ ਕੁਝ ਸਮਝਦੇ ਹੋਏ ਉਸ ਟਾਈਮ ਇੱਥੇ ਹੀ ਪੜ੍ਹਦੇ ਆ ਰਹਿੰਦੇ ਸੀ ਉਹ।
ਠੀਕ ਹੈ ਜੀ। ਤੁਹਾਡੇ ਤੋਂ ਵੱਡੇ ਨੇ ਉਮਰ ਦੇ ਵਿੱਚ?
ਹੋ ਸਕਦਾ ਮੈਂ ਜਾਣੀ ਕਿ ਥੋੜ੍ਹੇ ਬਹੁਤੇ ਵੱਡੇ ਹੋਣਗੇ, ਮੇਰੇ ਖਿਆਲ ਵੀ ਮੇਰੀ ਏਜ ਦੇ ਮੁਤੱਲਕ 2-4 ਸਾਲ ਵੱਡੇ ਹੋ ਸਕਦੇ ਨੇ ਜਾਂ ਮੇਰੀ ਏਜ ਦੇ। ਮੈਂ ਅਨਪੜ੍ਹ ਜਿਹਾ ਹੈਗਾ ਵੀ ਮੇਰਾ ਸਰਟੀਫਿਕੇਟ ਨਹੀਂ ਵੀ ਮੇਰੇ ਇੰਨੇ ਹੀ ਜਨਮ ਆ, ਅਤੇ ਮੈਂ ਉਹਦੇ ਸਾਰਾ ਜਾਣੀ ਕਿ ਉਹਦੇ ਬਾਰੇ ਜਾਣਦਾ ਵੀ ਜਦ ਤੋਂ ਉਹ ਇਸ ਕੰਮ 'ਚ ਸ਼ੁਰੂ ਹੋਇਆ।
ਅੱਛਾ। ਹੂੰ
ਪਹਿਲਾਂ ਸਾਡੇ ਇੱਕ ਜੈਨ ਮੁਨੀ ਮੰਦਰ ਡੇਰਾ ਸਾਡੇ ਹੁੰਦਾ ਸੀ, ਉੱਥੇ ਕਥਾ ਕਰਦੇ ਹੁੰਦੇ ਸੀ। ਉੱਥੇ ਇਹਨਾਂ ਨੇ ਆ ਕੇ ਕਹਿਣਾ ਵੀ ਦੇਖੋ ਜੀ, ਹਾਂ ਤੇ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ ਬੋਲਣ ਨੂੰ, ਅਤੇ ਫਿਰ ਉਹਨਾਂ ਨੇ ਦੇਣਾ, ਜਾਣੀ ਵਾਹਵਾ ਜਾਣੀ ਵਧੀਆ ਬੋਲਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਫਿਰ ਇੱਕ ਪਿੰਡ ਦੇ ਮੁੰਡੇ ਇਕੱਠੇ ਕਰਕੇ ਅਤੇ ਉਹਨਾਂ ਨੇ ਆਪਣੀ ਕਲਾ ਦਾ ਡਰਾਮਾ ਕਰਿਆ ਅਤੇ ਡਰਾਮਾ ਕਰਿਆ ਵਧੀਆ, ਚਲੋ ਉਸ ਹਾਣ ਦੇ ਹਾਣੀ ਮੁੰਡੇ ਆਪਦੇ ਲੈ ਗਏ ਅਤੇ ਵਧੀਆ ਉਹ ਹੋਇਆ।
ਹੂੰ
ਉਸ ਤੋਂ ਬਾਅਦ ਫਿਰ ਇਹ ਹੌਲੀ ਹੌਲੀ ਡਰਾਮੇ ਵਾਲੀ ਪਾਰਟੀ ਨਾਲ ਰਲਿਆ ਇਹ, ਅਤੇ ਉਹ ਪਾਰਟੀ ਨਾਲ ਰਲ ਕੇ ਇਹ ਕਹਿ ਲਓ ਵੀ ਅੱਜ ਦੇਖੋ ਵੀ ਕਿੱਥੇ ਤੱਕ ਪਹੁੰਚਦਾ। ਪਿੰਡ ਆਉਂਦਾ ਜਾਂਦਾ ਹੁਣ ਵੀ ਆਉਂਦਾ ਆ।
ਹੂੰ। ਆ ਜਾਂਦਾ ਜੀ ਪਿੰਡ?
ਉਹਦੇ ਪਿੱਛੇ ਕੋਈ ਪੁਰਾਣਾ ਉਹਨਾਂ ਦਾ ਘਰ ਬਹੁਤ ਅੰਦਰ ਜਾ ਕੇ ਹੈਗਾ ਹਜੇ ਵੀ, ਉਹਨਾਂ ਦਾ ਭਤੀਜਾ ਰਹਿ ਰਿਹਾ ਕਹਿ ਲਓ ਵੀ, ਜਾਂ ਉਹਦੇ ਇੱਕ ਮੇਰੇ ਸਿਸਟਰ ਦੀ ਭਰਾ ਦੀ ਕੁੜੀ ਉੱਥੇ ਰਹਿ ਰਹੀ ਆ, ਭੈਣ ਵੀ ਰਹਿੰਦੀ ਰਹੀ ਆ ਇੱਥੇ।
ਪੁਰਾਣਾ ਘਰ ਬਣਿਆ ਪਿੰਡ ਦੇ ਵਿੱਚ?
ਅਤੇ ਉਹਨਾਂ ਦੇ ਬਜ਼ੁਰਗ ਵੀ ਡੰਗਰ ਪਸ਼ੂ ਇੱਥੇ ਪਾਲਦੇ ਸੀ ਅਤੇ ਬਾਹਰ ਜਾ ਕੇ ਡੰਗਰਾਂ ਮੱਝਾਂ ਰੱਖ ਕੇ ਉਹਨੇ ਹਰ ਟਾਈਮ ਹਲ 'ਚ ਉਹਦੇ ਗਲ 'ਚ ਟਰਾਂਜਿਸਟਰ ਛੋਟਾ ਪਾਇਆ ਹੁੰਦਾ ਫਿਲਫ ਦਾ, ਉਹਨੂੰ ਸ਼ੌਕ ਤੀ ਬਸ ਇਹੀ।
ਹੂੰ। ਉਹ ਇਸ ਪਿੰਡ ਤਾਂ ਨਾਨਕੇ ਹੀ ਮੈਨੂੰ ਲੱਗਦਾ ਮੁਹੰਮਦ ਸਦੀਕ ਦੇ।
ਉਦੋਂ ਪਹਿਲਾਂ ਤਾਂ ਮੈਂ ਜਾਣੀ ਕਿ ਕੁਛ ਜ਼ਿਆਦਾ ਨਹੀਂ ਕਹਿ ਸਕਦਾ ਨਾਨਕੇ ਨੇ ਜਾਂ ਵੀ ਸਾਰੇ ਪਰਿਵਾਰ ਇੱਥੇ ਹੀ ਰਿਹਾ।
ਠੀਕ ਹੈ ਜੀ।
ਵੀ ਉਹਨਾਂ ਦੇ ਬਜ਼ੁਰਗ, ਮਾਤਾ, ਭੈਣ, ਅਸੀਂ ਸਾਰਾ ਕੁਛ ਦੇਖੇ ਨੇ।
ਉਹ ਗਾਣਾ ਮਤਲਬ ਪਹਿਲੀ ਐਲਬਮ ਕਦੋਂ ਆਈ ਸੀ, ਪਤਾ ਤੁਹਾਨੂੰ ਕੁਛ?
ਨਾ, ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਾ ਵੀ ਮੈਂ ਅਨਪੜ੍ਹ ਜਿਹਾ ਬੰਦਾ ਅਤੇ ਮੈਨੂੰ ਇੰਨਾ ਨਹੀਂ ਹੈਗਾ ਵੀ ਉਹਦੀ ਕਿਹੜੇ ਸੰਨ 'ਚ ਆਈ ਤੀ ਜਿਹੜੇ।
ਉਹ ਤੁਹਾਡੇ ਨਾਲ ਬੈਠੇ ਕਦੇ ਇਕੱਠੇ?
ਹਾਂਜੀ, ਦੇਖੋ ਸਾਡੇ ਐਂ ਪਿੰਡ ਦੇ ਹੋਣ ਦੇ ਨਾਤੇ ਕਈ ਪ੍ਰੋਗਰਾਮ ਮਗਰੋਂ ਵੀ ਆ ਕੇ ਕਹਿ ਲਓ ਵੀ ਜਦ ਅਸੀਂ ਉਹ ਕਰਦੇ ਸੀਗੇ, ਉਹਨੇ ਸਦੀਕ ਆਏ, ਗਾਣੇ ਆਏ ਵਧੀਆ, ਯਾਨੀ ਕਿ ਪੂਰਾ ਵਧੀਆ ਕਲਾਕਾਰ ਹੋ ਕੇ ਵੀ ਸਾਡੇ ਪਿੰਡ 'ਚ ਅਖਾੜੇ ਲਾਏ ਉਹਨੇ ਬਹੁਤ, ਉਹ ਆਏ ਲਾਏ ਅਖਾੜੇ ਉਹਨਾਂ ਨੇ। ਅਤੇ ਉਹਨਾਂ ਸਾਡੇ ਪਿੰਡ ਦੇ ਵਿੱਚ ਬਰਾਤ 'ਚ ਆਇਆ ਸੀਗਾ। ਪਹਿਲੇ ਦਿਨ ਘੱਲ ਕੇ ਰਕਾਨੇ ਤੈਨੂੰ ਸਾਗ ਲੈਣ, ਮਾਰ ਕੇ ਦਹੱਤੜਾ ਮੈਂ ਰੋਇਆ, ਲੋਕਾਂ ਦੀਆਂ ਨਿੱਤ ਜਾਂਦੀਆਂ।
ਅੱਛਾ।
ਸਾਡੇ ਪਿੰਡ ਦੇ ਵਿੱਚ ਉਹ ਅਖਾੜਾ ਲਾਇਆ ਉਹਨਾਂ ਨੇ ਤੇ ਹੋਰ ਵੀ ਅਖਾੜੇ ਕਈ ਲਾਏ ਉਹਨਾਂ ਨੇ ਕਾਫੀ, ਤੇ ਹੁਣ ਵੀ ਮਗਰੋਂ ਆ ਕੇ ਵੀ ਲੱਗ ਗਏ ਨੇ, ਐਸੀ ਗੱਲ ਨਹੀਂ, ਤੇ ਲਾਉਂਦੇ ਰਹੇ ਨੇ, ਆਉਂਦੇ ਜਾਂਦੇ ਨੇ ਹੁਣ ਵੀ।
ਤੇ ਪਰਿਵਾਰ ਵਿੱਚ ਕੌਣ ਕੌਣ ਹੈ ਉਹਨਾਂ ਦੇ?
ਇਸ ਟਾਈਮ ਤਾਂ ਉਹਨਾਂ ਦੇ ਭਰਾ ਸੀਗੇ ਇੱਕ, ਉਹ ਬਾਹਰ ਰਹਿੰਦੇ ਨੇ। ਜਿਹੜਾ ਦੂਜਾ ਭਰਾ ਦੀ ਗੱਲ ਕਰਦਾ, ਭਤੀਜਾ ਇੱਥੇ ਰਹਿੰਦਾ, ਉਹ ਹੈਗਾ ਅੱਡੇ 'ਤੇ ਦੁਕਾਨ ਕਰਦਾ, ਭਤੀਜਾ ਉਹਦਾ। ਪਹਿਲਾਂ ਬਾਹਰ ਚਲੇ ਗਏ ਸੀਗੇ, ਫਿਰ ਲੁਧਿਆਣੇ ਵਾਪਸ ਆਪਣੀ ਜਗ੍ਹਾ 'ਤੇ ਉਹਨਾਂ ਦੀ ਦੁਕਾਨ 'ਚ ਆ ਕੇ ਇਸ ਟਾਈਮ ਉਹ ਦੁਕਾਨਦਾਰੀ ਕਰ ਰਿਹਾ।
ਹੋਰ ਵੀ ਕਲਾਕਾਰ ਆਉਂਦੇ ਰਹੇ ਪਿੰਡ ਦੇ ਵਿੱਚ ਸਦੀਕ ਦੇ ਨਾਲ?
ਹਾਂ, ਉਹਦੇ ਨਾਲ ਬਹੁਤ ਕਲਾਕਾਰ ਆਏ ਨੇ, ਵੀ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਤਕਰੀਬਨ ਸਾਰੇ ਹੀ ਆਏ ਨੇ, ਬੜੇ ਬੜੇ ਕਲਾਕਾਰ ਵੀ ਆਏ ਨੇ ਕੋਈ ਫੰਕਸ਼ਨ 'ਤੇ। ਉਹਨਾਂ ਦੇ ਪਰਿਵਾਰ 'ਚ ਵਿਆਹ ਹੁੰਦਾ ਸੀ ਕੋਈ, ਤੇ ਉਹਨਾਂ ਨੂੰ ਹੋਰ ਸੰਦੇ ਹੋਣੀ ਕਿ ਹੋਰ ਬਹੁਤ ਕਲਾਕਾਰ ਉੱਥੇ ਆਉਂਦੇ ਰਹੇ ਨੇ ਕਿ ਉਹਨਾਂ ਦੇ ਨਾਲ। ਹਾਂ।
ਹੁਣ ਤਾਂ ਦੁਬਾਰੇ ਫੇਰ ਕਾਫੀ ਚਰਚਾ ਚ ਆ ਰਹੇ ਨੇ। ਇੱਕ ਆ ਹੁਣ ਤੁਸੀਂ ਲੁਧਿਆਣੇ diljitdosanjh ਦਾ ਸ਼ੋਅ ਹੋਇਆ ਸੀਗਾ ਤੇ ਸਟੇਜ ਦੇ ਉੱਪਰ ਚੜ੍ਹਾਤਾ ਸੀ ਮੁਹੰਮਦ ਸਦੀਕ ਸਾਹਿਬ ਨੂੰ।
ਹਾਂ ਹਾਂਜੀ ਹਾਂ। ਅੱਛਾ।
ਇੱਕੋ ਦਿਲਜੀਤ ਦੋਸਾਂਝ ਦੇ ਵੀ ਉਹੀ ਕੱਪੜੇ ਸੀ, ਮੁਹੰਮਦ ਸਦੀਕ ਦੇ ਵੀ ਇੱਕੋ ਜਿਹੇ ਕੱਪੜੇ। ਤਾਂ ਲੋਕ ਮਤਲਬ ਵੀ ਕਾਫੀ ਟਾਈਮ ਤੋਂ ਹੈ ਨਾ ਵੀ ਪਿਆਰ ਬਣਿਆ ਹੋਇਆ ਮੁਹੰਮਦ ਨਾਲ।
ਹਾਂ ਦੇਖੋ, ਉਹਦਾ ਤਾਂ ਐਂ ਕਹਿ ਲਓ ਵੀ ਉਹ ਜਿਵੇਂ ਉਹ ਕਹਿੰਦੇ ਵੀ ਜਾਣ ਵਾਲੇ ਤੱਕ ਵੀ ਉਹਦੇ ਦਮ ਉਨਾ ਹੀ ਆ।
ਹੂੰ ਹੂੰ
ਉਹਨੇ ਉਹਦੀ ਗਾਇਕੀ ਦੇ ਵਿੱਚ ਇੱਕ ਖਰਾਬੀ ਨਹੀਂ ਕਦੇ ਵੀ ਦੇਖੀ, ਵੀ ਜਿੰਨਾ ਵੀ ਜਾਣੀ ਉਹਨੇ ਗਾਇਕੀ ਕਰੀ ਆ ਬਹੁਤ ਵਧੀਆ ਤੇ ਪੰਜਾਬੀ ਸੱਭਿਆਚਾਰ ਨਾਲ ਜੁੜ ਕੇ ਕਰੀ ਆ ਉਹਨਾਂ ਨੇ।
ਹੂੰ
ਉਹਦਾ ਸਟਾਈਲ ਤੇ ਕਈਆਂ ਕੁੜੀਆਂ ਨਾਲ ਉਹਨਾਂ ਨੇ ਗਾਇਆ ਪਹਿਲਾਂ, ਰਣਜੀਤ ਕੌਰ ਤੋਂ ਪਹਿਲਾਂ ਹੋਰ ਸੀਗੀਆਂ, ਬਾਅਦ ਚ ਰਣਜੀਤ ਕੌਰ ਨਾਲ ਬਾਹਲਾ ਲੰਬੇ ਸਿਨੇਮੇ ਗਾਇਆ।
ਹੂੰ। ਉਦੋਂ ਬਾਅਦ ਜੋੜੀ ਟੁੱਟ ਗਈ ਸੀ।
ਉਹ ਹਾਂ ਟੁੱਟ ਗਈ ਫਿਰ, ਚਲੋ ਕਈਆਂ ਨਾਲ ਕਹਿ ਲਓ ਵੀ ਗਾਹਾਂ ਤੇ ਗਾਹਾਂ ਕਰਿਆ ਬਹੁਤ ਜਾਣੀ ਇਹਦੇ ਗਾਇਕੀ ਦੇ ਵਿੱਚ ਉਮਰ ਦੇ ਮੁਤੱਲਕ ਭੋਰਾ ਵੀ ਫਰਕ ਨਹੀਂ ਪਿਆ।
ਹੂੰ।
ਉਹੀ ਐਕਟਿੰਗ ਉਹਦੀ ਚਾਦਰਿਆ, ਉਹੀ ਆਵਾਜ਼, ਉਹੀ ਚਿਹਰਾ ਤੇ ਆਵਾਜ਼, ਉੱਠਣੀ ਸਟੈਪ ਉਹਦੇ ਜਾਣੀ ਕਿ ਪੂਰਾ ਉਹੋ ਜਿਹੇ ਨਾਲ ਉੱਕਣੇ ਦੇ ਰਹੇ ਨੇ ਅੱਜ ਤੱਕ।
ਉਹੀ ਆਵਾਜ਼, ਉਹੀ ਚਿਹਰਾ। ਹੂੰ ਹੂੰ।
ਅਸੀਂ ਤਾਂ ਇਹੀ ਦੇਖਦੇ ਵੀ ਭੋਰਾ ਵੀ ਉਮਰ ਦੇ ਮੁਤੱਲਕ ਭੋਰਾ ਵੀ ਫਰਕ ਨਹੀਂ ਪਿਆ।
ਅੱਛਾ, ਹੁਣ ਤਾਂ ਨਹੀਂ ਮਾਰਦੇ ਬਾਪੂ ਜੀ ਗੇੜਾ? ਕਿੰਨਾ ਕੁ ਟਾਈਮ ਹੋ ਗਿਆ ਪਿੰਡ ਆਏ ਨੂੰ?
ਉਹ ਉਹਨਾਂ ਨੂੰ ਜੀ ਹੁਣ ਪਿੱਛੇ ਜੇ ਇਹਨਾਂ ਦੇ ਕੋਈ ਹੋਇਆ ਸੀ ਵਿਆਹ ਵੀ, ਇੱਕ ਡੈਥ ਵੀ ਹੋਈ ਸੀ ਕਿਸੇ ਦੀ, ਜਦ ਵੀ ਇੱਥੇ ਆਉਂਦੇ ਆਉਂਦੇ ਰਹਿੰਦੇ ਨੇ। ਇੱਕ ਪਿੱਛੇ ਸਾਡੇ ਫੰਕਸ਼ਨ ਸੀਗਾ, MP ਜਿਹੜਾ ਆਇਆ ਸੀਗਾ ਸਾਡੇ ਹਲਕੇ ਦਾ, ਮੈਂ ਨਾਂ ਨਹੀਂ ਉਹਦਾ ਜਾਣਦਾ, ਉਹਦੇ ਨਾਲ ਆ ਕੇ ਗਏ ਨੇ ਉੱਥੇ ਉਹ ਪਿੰਡ ਨੂੰ।
ਹੂੰ
ਉਹ ਕਹਿੰਦੇ ਵੀ ਮੈਂ ਤੇਰੇ ਪਿੰਡ ਜਾਣਾ, ਮੈਂ ਫਿਰ ਇੰਨਾ ਪੈਸਾ ਮੈਂ ਆਪਦੇ ਵੱਲੋਂ MP ਉਹ ਕਰਕੇ ਗਿਆ ਪਿੰਡ ਨੂੰ, ਜਾਣੀ ਕਿ। ਤੇ ਐ ਨਹੀਂ ਗੱਲ ਹੈਗੀ, ਆਉਂਦੇ ਹੀ ਰਹਿੰਦੇ ਨੇ ਕਦੇ ਨਾ ਕਦੇ। ਕੋਈ ਵੀ ਪਿਛੋਕੜ ਦਾ ਉਹਨੇ ਕਿਸੇ ਨਾਲ ਐ ਨਹੀਂ ਰੱਖਿਆ ਵੀ ਨਹੀਂ ਉਹਦੇ ਕੋਲ ਜੇ ਕੋਈ ਚਲਿਆ ਵੀ ਗਿਆ ਪਿੰਡ ਦਾ ਬੰਦਾ ਤਾਂ ਐ ਨਹੀਂ ਗਾ ਵੀ ਉਹਦੇ ਸੁਣੀ ਨਹੀਂ, ਉਹਨੂੰ ਬਹੁਤ ਵਧੀਆ ਸਤਿਕਾਰ ਨਾਲ ਉਹਨਾਂ ਨੇ ਪੂਰਾ ਕਰਿਆ।
ਹੂੰ।
ਠੀਕ ਹੈ।
ਸ਼ੁਕਰੀਆ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ ਚਲੋ।